ਘਰੇ ਪਿਆ ਰਹੂਗਾ। ਇਹ ਚਾਹੀਦਾ ਅਗਲਾ ਆਪਦੀ ਗੱਡੀ ਲਾ ਕੇ ਛੱਟਿਆ ਹੋਊਗਾ, ਅਗਲੇ ਕੋਲ ਪੈਸੇ ਨਹੀਂ ਹੋਣਗੇ।
ਆਓ ਤਾਂ ਅਸੀਂ ਗੱਲ ਕਰ ਉਹੀ ਬਹਿ ਕੇ ਰਾਏ ਵਿਚਾਰ ਹੀ ਕਰਨਾ ਆਪਾਂ ਨੇ ਵੀ।
ਚਲੋ ਚਲੋ ਫਿਰ ਚੌਕੜਾ, ਚਲੋ ਚਲੋ।
ਉਹ ਸਾਨੂੰ ਮਨਜ਼ੂਰ ਹੀ ਨਹੀਂ 1000।
ਨਹੀਂ, ਮੇਰੀ ਗੱਲ ਬਹਿ ਕੇ ਤਾਂ ਰਾਏ ਵਿਚਾਰ ਤਾਂ ਕਰਨੀ ਆਪਾਂ।
ਬਾਈ ਰਹਿ ਵਿੱਚ ਰੋਕਰੀ ਔਰ ਸਾਨੂੰ ਸਾਡੇ ਮਨਜ਼ੂਰ ਨਹੀਂ, ਅਸੀਂ ਕਰਨਾ ਨਹੀਂ। ਹਿਸਾਬ ਜੇ ਨਾ ਕਰੋ 1000, ਅਗਲੇ ਕੋਲੇ ਹੁੰਦਾ ਨਹੀਂ 500 ਰੁਪਇਆ ਘਰੇ, ਅਗਲਾ 1000 ਕਿੱਥੋਂ ਦੇਊਗਾ?
ਮੇਰੀ ਗੱਲ ਤਾਂ ਮੈਂ ਉੱਥੇ ਬੈਠ ਤਾਂ ਜੀ, ਬਹਿ ਕੇ ਆਪਾਂ ਸਾਰੀ ਹੱਲ ਕਰਾਂਗੇ, ਰਾਏ ਵਿਚਾਰ ਕਰਾਂਗੇ। ਦੇਖੋ
ਨਹੀਂ, ਡੰਗਰ ਤੋਂ ਪੈਸਾ ਵੇਚਦਾ, ਉਹਨੂੰ ਪੈਸੇ ਬਚਦੇ ਨੇ ਡੰਗਰ ਚੋਂ।
ਮੇਰੀ
ਇਹ ਕੰਮ ਥੋੜਾ 1000 ਰੁਪਏ ਬਣਦਾ।
ਗੱਲ ਨਹੀਂ, ਨਹੀਂ, ਮੇਰੀ ਗੱਲ ਬੈਠਾਂਗੇ ਉੱਥੇ ਬਹਿ ਕੇ ਗੱਲ ਕਰਾਂਗੇ।
ਨਹੀਂ ਵੀਰੇ, ਕਿਸੇ ਦਾ 1000 ਮੌਕੇ ਤੇ ਹੁੰਦਾ, ਕਿਸੇ ਲਵੇ ਨਹੀਂ ਹੁੰਦਾ ਮੌਕੇ ਤੇ।
ਓਏ ਉਹੀ ਗੱਲ
ਇਹ ਵਾਧਾ ਦਾ ਨਜਾਇਜ਼ ਧੱਕਾ ਗਾ।
ਕਹਿੰਦੇ ਆ, ਜੇ ਕੋਈ ਨਹੀਂ ਦੇ
500 ਰੁਪਏ ਆਪੇ ਬਣਾ ਲਈ ਮੀਟਿੰਗ ਯਾਰ।
ਨਹੀਂ, ਨਹੀਂ ਕੋਈ ਦੇ ਸਕਦਾ, ਉਹੀ ਗੱਲ ਕਰ ਰਹੇ ਹਾਂ।
ਹਾਂ, ਔਖਾ ਜੀ ਔਖਾ। ਐ ਕਰੋ, ਆ ਛੋਟੇ ਦਾ 200-250 ਕਰ ਲਓ,
ਉਹਦੇ ਨਾਲ ਹਜੇ ਖੁੱਲ ਕੇ ਗੱਲ ਕਰਨੀ ਆ।
ਐ ਕਰ
ਦੇਖੋ, ਜਿਹੜੀ ਗੱਲ ਆਪਾਂ ਕਹਿੰਦੇ ਆ ਵੀ ਮੈਂ ਫਲਾਨਾ ਨਹੀਂ ਤੇ ਢਮਕਾਣੀ ਵੀ ਕੋਈ ਨਹੀਂ ਦੇ ਸਕਦਾ।
ਉਹ 500 ਤੇ 250 ਕਰ ਲਓ ਇੱਥੇ ਕਿਤੇ ਠੀਕ ਦਾ ਇੰਨਾ ਕੁ ਚੱਲ ਅਗਲਾ ਤੇਲ ਖਰਚਾ ਵੀ ਹੋ ਜਾਂਦਾ।
ਮੇਰੀ ਗੱਲ ਤਾਂ ਸੁਣ ਲਓ, ਕੋਈ ਨਹੀਂ ਦੇ, ਹੁਣ ਸਾਡੀ ਗੱਲ ਤਾਂ ਸੁਣ ਲਓ, ਜੇ ਕੋਈ ਨਹੀਂ ਦੇ ਸਕਦਾ ਆਪਾਂ ਉੱਥੇ ਬਹਿ ਕੇ ਰਾਏ ਵਿਚਾਰ ਤਾਂ ਕਰ ਲਈ, ਉਹਦਾ ਹੱਲ ਕੀ ਕਰੀਏ?
ਸੁਣਾਓ ਜੀ ਸੁਣਾਓ,
ਗੱਲ ਤਾਂ ਇਹ ਕਰਦੇ ਆ।
ਹੱਲ ਕਰੋ, ਹਿਸਾਬ ਨਾਲ ਕਰੋ ਆਦਾ ਰਲ ਮਿਲ ਕੇ।
ਜੇ ਹੁਣ ਐ ਕਹੀਏ ਵੀ ਹਜ਼ਾਰ ਦੇਣਾ ਨਹੀਂ,
ਰਲ ਮਿਲ ਕੇ ਹਿਸਾਬ ਨਾਲ ਗੱਲ ਕਰੋ।
ਕਮੇਟੀ ਬਣਾਈ ਆ ਤੁਸੀਂ ਆਪਦੇ ਕੋਲੋਂ ਦਿਓ।
ਕਰਮੇ ਬੜੀ ਚੱਲਦੀ ਰਹਿਣ ਦੋ, ਜਿਹਦੇ ਕੋਲ ਨਹੀਂ ਪੈਸੇ ਵਾਲਾ ਆਪੇ ਛੱਟਿਆ ਹੋਊ, ਬਸ ਗੱਲ ਮੁੱਕ ਗਈ।
ਕਾਲੀਆਂ ਬਾੜੀ ਸਾਰੀ ਓਏ ਉਹੀ ਗੱਲ ਕਹਿੰਦੇ ਆ, ਕੋਈ ਨਹੀਂ ਦੇ ਸਕਦਾ ਉਹਦੇ ਸਾਨੂੰ ਦੱਸ ਲਓ ਰਾਏ
ਅਗਲਾ ਜਿਹੜਾ ਚਲਾ ਤੂੰ ਛੱਟਿਆ ਹੋਊ।
ਵੀਰੇ ਕੋਈ ਵੀ ਨਹੀਂ ਦਿੰਦਾ, ਸਾਰਾ ਕੋਈ ਨਹੀਂ ਦਿੰਦਾ, ਸਾਰਾ ਜਵਾਬ ਆ ਯਾਰ।
ਹੈ
ਕੋਈ ਨਹੀਂ ਦਿੰਦਾ, ਸਾਡਾ ਜਵਾਬ ਆ ਸਾਡਾ, ਸਾਰਾ ਜਵਾਬ ਆ, ਠੀਕ ਆ। ਅਸੀਂ ਕੋਈ ਨਹੀਂ ਦਿੰਦਾ, ਠੀਕ ਆ।
ਇੱਥੇ ਤਾਂ ਆਪਦੇ ਖੇਤ 'ਚ ਹੀ ਦੱਬ ਲਾਂਗੇ, ਪੈਮਰ ਆ ਗਿਆ ਪੰਗਾ ਖੜਾ ਹੋ ਕੇ ਯਾਰ।
ਬਹਿ ਕੇ ਰਾਏ ਵਿਚਾਰ ਤਾਂ ਕਰ ਲਓ, ਰਾਏ ਵਿਚਾਰ ਤਾਂ ਕਰ ਲਓ, ਇਹ ਕਿੱਡੀ ਗੱਲ ਆ ਯਾਰ, 1500 ਦੀ ਕਿੱਡੀ ਗੱਲ ਆ।
ਓਏ ਆਪਦਾ ਫਿਰ ਤਾਂ ਉੱਥੇ ਟੋਆ ਪੱਟਾਂਗੇ, ਦੱਬ ਲਾਂਗੇ ਯਾਰ, ਫੇਰ ਕੀ ਉਹ ਹੈ।
ਇਹ ਆਪਦੀ ਰਾਏ ਨਾਲ ਥੋੜ੍ਹਾ ਹੁੰਦਾ ਵੀ ਆਪ ਹੀ ਆਪ
ਨਹੀਂ, ਨਹੀਂ ਦਿੰਦਾ, ਆਪਾਂ ਇਹ ਕਹਿੰਦੇ ਆ ਵੀ ਨਹੀਂ ਦਿੰਦਾ, ਨਹੀਂ ਦੇ ਸਕਦਾ, ਨਹੀਂ ਕੋਈ ਦਿੰਦਾ, ਕੋਈ ਗੱਲ ਨਹੀਂ, ਠੀਕ ਆ।
ਉਹ ਨਾ ਜਾਰੇ ਦੇਣ ਵਾਲੇ
ਯਾਰ, ਇੱਕ ਬੰਦੇ ਕੋਲ 100 ਰੁਪਇਆ ਵੀ ਨਹੀਂ ਹੁੰਦਾ, ਅਗਲਾ ਕਰੂ ਕੀ?
ਜੇ ਹੁਣ ਮੰਨ ਕੇ ਚਲੋ ਮੇਰਾ ਡੰਗਰ ਮਰ ਗਿਆ, ਮੈਂ ਨਹੀਂ ਦੇ ਸਕਦਾ, ਮੇਰਾ 1000 ਰੁਪਇਆ ਕੋਈ ਹੋਰ ਦਿੰਦਾ, ਫਿਰ ਤਾਂ ਇਤਰਾਜ਼ਬਾਜ਼ੀ
ਗਰੀਬ ਬੰਦੇ ਕੋਲ ਅਗਲਾ ਦੁੱਧ ਨਹੀਂ ਹੁੰਦਾ ਬੱਚਾ 1000 ਰੁਪਇਆ ਕਿੱਥੋਂ ਕਰੂਗਾ?
ਕਰਨੋ ਤਾਕੜਾ ਬੰਦਾ ਤਾਂ ਹੁਣ ਜਾਂ ਡੰਗਰੀ ਰੱਖਣੋਂ ਹਟ ਗਏ, ਹੁਣ ਤਾਂ ਹਰੇਕ ਕਹਿੰਦਾ ਮੇਰੀ ਜੇਬ 'ਚ ਮੈਂ ਹੈ।
ਫਿਰ ਤਾਂ ਇਤਰਾਜ਼ਬਾਜ਼ੀ। ਮੇਰੀ ਗੱਲ ਤਾਂ ਸੁਣ ਲਓ, ਹੁਣ ਮੇਰਾ ਡੰਗਰ ਮਰ ਗਿਆ, ਮੈਂ 1000 ਨਹੀਂ ਦੇ ਸਕਦਾ, ਮੈਂ ਕਹਿੰਦਾ ਵੀ ਨਹੀਂ ਦੇ ਸਕਦਾ।
ਹਾਂ ਯਾਰ, ਆ ਗਰੀਬ ਬੰਦਾ ਪਾਲਦਾ, ਗਰੀਬ ਕਿੱਥੋਂ ਦੇ ਦੂਗਾ?
ਜੇ ਉਹ 1000 ਰੁਪਇਆ ਕੋਈ ਹੋਰ ਦਿੰਦੇ, ਫਿਰ ਤਾਂ ਇਤਰਾਜ਼ਬਾਜ਼ੀ।
ਵੱਜ ਜੂ ਕਿਹੜਾ ਦੇ ਦੂ ਵਾਲਾ ਆਪਦਾ ਟਾਈਮ ਪਾਸ ਮਜ਼ਾ ਕਰਦਾ ਵਾਲਾ।
ਮੈਂ ਤਾਂ ਗੱਲ ਇਹ ਕਹਿਣਾ, ਨਹੀਂ ਜ਼ਿੰਮੇਵਾਰੀ ਲਵਾਂਗੇ ਜੀ ਉਹ ਚੀਜ਼ ਦੀ,
ਕੋਈ ਨਹੀਂ ਵਾਧੂ ਦੇ ਸਕਦਾ ਵੀਰੇ।
ਤੇਰਾਂ ਦੀ ਉਮਰ ਲੈ ਲਓਗੇ, 2-4 ਮਹੀਨੇ ਰੱਖ ਕੇ
ਜ਼ਿੰਮੇਵਾਰੀ ਲਵਾਂਗੇ ਜੀ ਬਕਾਇਦਾ।
ਇੱਥੇ ਕੋਈ ਜ਼ਿੰਮੇਵਾਰੀ ਸੀ, ਸਾਡੀ 50 ਸਾਲ ਦੀ ਉਮਰ ਹੋ ਗਈ।
ਜਿਹੜੇ ਮੈਂਬਰਾਂ ਦੇ ਕੋਲੋਂ ਦੇ ਨਾ ਦੇਣ ਯਾਰ। ਹੈਲੋ, ਜਿਹੜਾ ਮੈਂਬਰ ਬਣਾ ਦੇ ਕੋਲੋਂ ਦਵੇ ਨਾ ਦੇਣ ਯਾਰ, ਸਾਨੂੰ ਕੋਈ ਚੱਕਰ ਨਹੀਂ।
ਨਹੀਂ ਲਵਾਂਗੇ ਜ਼ਿੰਮੇਵਾਰੀ, ਜ਼ਿੰਮੇਵਾਰੀ ਦਵਾਂਗੇ ਯਾਰ, ਠੀਕ ਆ।
ਨਹੀਂ
ਜੇ ਤਾਂ
ਜਿਹੜੇ ਬੰਦੇ ਨੇ ਉਹਦੇ ਪੈਸੇ ਦਿਓ ਨਾ ਦਿਓ, ਅਸੀਂ ਨਹੀਂ ਦੇਣੇ ਪੈਸਾ।
ਨਹੀਂ ਦਵਾਂਗੇ, ਸਭ ਕੁਝ ਦਵਾਂਗੇ, ਨਹੀਂ ਕੋਈ ਦੇ ਸਕਦਾ ਹੱਥ ਕੱਢ ਕੇ ਜਵਾਬ ਦੇ ਦੇ ਸਾਰੇ।
ਅਸੀਂ ਕੋਈ ਪੈਸਾ ਨਹੀਂ ਦੇਣਾ, ਜਿੱਥੋਂ ਮਰਜ਼ੀ ਦਿਓ ਯਾਰ।
ਨਹੀਂ ਉਹੀ ਗੱਲ ਕਹਿੰਦੇ ਵੀ ਆਹ ਬਹਿਸਬਾਜ਼ੀ
ਬਾਂਹ ਤਾਂ ਮਾੜੀ ਹੁੰਦੀ ਆ, ਬਾਂਹ ਨਹੀਂ ਹਰੇਕ ਦੇ ਸਕਦਾ।
ਬਾਅਦ ਚ।
ਗਰੀਬ ਬੰਦੇ ਹੀ ਡੰਗਰ ਰੱਖ ਲਿਆ, ਗਰੀਬ ਦੀ ਫੇਰ ਮਾਰ ਪੈ ਗਈ ਸੜੀ।
ਮੇਰੀ ਗੱਲ ਤਾਂ ਸੁਣ ਲਓ, ਜੇ ਨਹੀਂ ਦੇ ਸਕਦਾ ਆਪਾਂ ਕਹਿੰਦੇ ਆ ਬਾਰ-ਬਾਰ ਵੀ ਦਵਾਂਗੇ, ਦਵਾਵਾਂਗੇ, ਜਿਵੇਂ ਮਰਜ਼ੀ ਦੇ ਵੀ ਆਪਾਂ
5 ਰੁਪਏ ਵਾਲੇ ਕੋਲ ਹੁੰਦੇ ਨਹੀਂ ਕਈ ਵਾਰੀ।
ਪਰ ਫੇਰ ਵੀ ਇਤਰਾਜ਼ਬਾਜ਼ੀ ਕਰਨੀ, ਮੈਨੂੰ ਇਹ ਦੱਸੋ ਕਾਹਦੇ ਵਾਸਤੇ ਆ?
ਸਾਡੇ ਕੋਲ 6 ਮਹੀਨੇ ਬਾਅਦ ਪੈਸੇ ਆਉਂਦੇ ਨੇ, ਫਸਲ ਹੋਊਗੀ ਤਾਂ ਪੈਸੇ ਆਉਣਗੇ।
ਜੇ ਫੇਰ ਵੀ ਇਤਰਾਜ਼ਬਾਜ਼ੀ ਕਰਨੀ ਆ, ਫਿਰ ਤਾਂ ਕੋਈ
ਪਸ਼ੂ ਮਰ ਜੂਏ, ਹਜ਼ਾਰਾਂ ਰੁਪਈਆ
ਬਸ ਫਿਰ ਲੋੜ ਹੀ ਨਹੀਂ।
ਉਹ ਹਜ਼ਾਰਾਂ ਰੁਪਈਆ।
ਕੱਲਾ ਦਾ ਬਗਲਾ ਮਾਰ, ਕੱਲਾ ਬਗਲਾ ਮਾਰ ਦੋ ਬਾਈ, ਲੋੜ ਨਹੀਂ ਯਾਰ।
ਬਗਲਾ ਮਾਰ ਦੋ।
ਕੱਲਾ ਬਗਲਾ ਮਾਰ ਦੋ ਯਾਰ।
ਫਿਰ ਉਹ ਭਾਲਦਾ, ਫਿਰ ਉਹ 1000 ਰੁਪਏ ਦੇਣਾ ਉਹਨੂੰ।
ਕੋਈ ਮਤਲਬ ਨਹੀਂ 1000 ਦੇਣ ਦਾ। ਜੇ ਕੋਈ ਨਹੀਂ ਦੇ ਯਾਰ, ਜ਼ਿੰਮੇਵਾਰੀ ਲਵਾਂਗੇ ਜੀ, ਜ਼ਿੰਮੇਵਾਰੀ ਲੈਂਦੇ ਆ।
ਕੋਈ ਸਾਰੇ ਕੋਈ ਵੀ ਨਹੀਂ ਹੁੰਦਾ, ਕਿਤੇ ਕਿਤੇ ਲਵੇਂਗਾ ਤੂੰ? ਸਾਰਾ ਜਵਾਬ ਯਾਰ।
ਅਸਟਾਮ ਦੇ ਦਿੰਦੇ ਆ, ਐਫੀਡੇਵਿਟ ਲਿਖ ਕੇ ਦੇ ਦਿੰਦੇ ਆ। ਇਸ ਤੋਂ ਬਾਅਦ ਤਾਂ
ਕੱਲਾ ਬਗਲਾ ਮਾਰੋ, ਕੋਈ ਲੋੜ ਨਹੀਂ ਯਾਰ।
ਕੋਈ ਉਹ ਕੰਮ ਤਾਂ ਹੋ ਜਾਂਦੇ ਜੀ, ਦੇਖੋ
ਅਸੀਂ ਕੰਮ ਨੂੰ ਰੋਕਦੇ ਨਹੀਂ ਹੈਗੇ, ਅਸੀਂ ਕੰਮ ਨੂੰ ਰੋਕਦੇ ਹਾਂ।
ਫਿਰ ਡੰਗਰ ਚੱਕਣਾ ਤੁਸੀਂ, ਕੋਈ ਚੱਕਰ ਨਹੀਂ।
ਪਾਣੀ ਦਾ ਸਾਨੂੰ ਕੋਈ ਦੁੱਖ ਨਹੀਂ ਨਿਕਲਣ ਦੇ।
ਮੇਰੀ ਗੱਲ ਤਾਂ ਡੰਗਰ ਦੀ ਗੱਲ ਕਰਦੇ ਆਪਾਂ। ਜੇ ਕਿਸੇ ਦਾ ਡੰਗਰ ਮਰਦਾਗਾ, ਰੱਬ ਨਾ ਕਰੇ, ਪਹਿਲਾਂ ਤਾਂ ਨਾਮ 1000 ਰੁਪਇਆ ਨਹੀਂ ਦੇ ਸਕਦਾ ਕੋਈ, ਉਹਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ ਜੀ।
ਦੇਣੇ ਪੈਸੇ ਅਸੀਂ ਦੇਣੇ।
ਆਏ ਅਸੀਂ ਨਾ
ਫੇਰ ਕਾਹਦਾ ਇਤਰਾਜ਼ ਬਾਜੀ?
500 ਦਾ ਠੇਕਾ ਯਾਰ, 1000 ਰੁਪਏ ਜ਼ਰੂਰੀ ਵੀ ਯਾਰ ਠੇਕੇ ਦੇਣਾ ਯਾਰ।
ਸਿੱਟਿਆ ਤੁਹਾਡਾ ਮੈਂ ਚੁਕਾਊਂਗਾ, ਤੁਹਾਡਾ ਮੈਂ ਚੁਕਾਊਂਗਾ।
ਗੱਲ ਤਾਂ ਸਮਝੋ ਕੀ ਕਹਿ ਰਹੇ ਆ, ਅਸੀਂ ਤਾਂ ਪਿੰਡ ਵਾਲਿਆਂ ਨੂੰ ਕਹਿੰਦੇ ਵੀ ਕੰਮ ਵੀ ਹੋ ਜੇ, ਸਾਰਾ ਕੰਮ ਨਿਬੜ ਜੇ।
ਓਏ ਗੱਲ ਨਾ 500 ਨੂੰ ਠੇਕਾ ਦੇ
ਕੋਈ ਨਹੀਂ, ਸਾਰੇ ਬੰਦੇ ਥੋੜੀ ਯਾਰ ਐਵੇਂ ਹੁੰਦੇ ਨੇ।
ਉਹ ਕਿੰਨੇ ਕਿਹੜੀ ਗੱਲ ਹੋ ਗਈ, ਮੈਨੂੰ ਦੱਸ ਤਾਂ ਦੇ।
ਉਹ ਰਹਿਣ ਦੇ।
ਉਹ ਚਾਰ ਦੀਵਾਰੀ ਤਾਂ ਹੋਊ, ਚਾਰ ਦੀਵਾਰੀ ਨਹੀਂ ਕਹਿੰਦੇ ਵੀ ਨਹੀਂ ਹੋਣੀ, ਚਾਰ ਦੀਵਾਰੀ ਤਾਂ ਹੋਊ ਹੋਊ।
ਪਾਣੀ ਦੀ ਵੀ ਹੈਗਾ, ਕਣਕਾਂ ਦੀ ਵੀ ਹੈਗਾ, ਦੋਨੇ ਮਸਲੇ ਨੇ।
ਓਏ ਝਾਟੇ
ਕਿੰਨੇ ਜਣੇ ਦੇ ਦੇਂਗੇ 1000 ਰੁਪਏ ਸਾਰੇ ਪਿੰਡ ਦੇ?
ਓਏ 1000 ਜ਼ਰੂਰੀ ਹੈ
ਯਾਰ।
ਜਾਂਟੇ, ਹੈਲੋ।
ਕਿੰਨੀ ਆ 500 ਦੇ ਬਾਕੀ ਬੰਦੇ ਹੈਗੇ ਨੇ ਯਾਰ ਸਾਡੇ ਨਾਲ, ਅਸੀਂ ਦੇ ਦਾਂਗੇ।
ਤੈਨੂੰ ਤਰਾਜਬਾਜੀ 1000 ਰੁਪਏ ਦੀ ਆ।
ਉਹ ਯਾਰ ਮੈਨੂੰ ਤਾਂ ਸਾਰੇ ਹੀ ਕਰ ਦਿੰਦੇ
ਮੈਂ ਕਹਿਣਾ ਜਿਨ੍ਹਾਂ ਨੂੰ ਤਰਾਜਬਾਜੀ, ਉਹ ਬੰਦਾ ਦੱਸ ਦੇ ਵੀ ਮੈਂ ਜੀ 1000 ਰੁਪਇਆ ਦੇ ਨੀ ਸਕਦੇ, ਅਸੀਂ ਜ਼ਿੰਮੇਵਾਰੀ ਲੈਂਦੇ ਯਾਰ।
ਨਾਮ ਲਿਖਾਓ ਤੁਸੀਂ।
ਅਸੀਂ ਸਟਾਮ ਤੇ ਲਿਖ ਕੇ ਮੈਂ ਦਿੰਦਾ ਯਾਰ।
ਸਾਰੇ ਨੇ, ਸਾਰੇ ਹੱਥ ਸਾਰੇ ਨੇ ਯਾਰ, ਕੋਈ ਨਹੀਂ ਹੁੰਦਾ।
ਕੱਲ੍ਹ ਨੂੰ ਠੇਕੇ ਦਾ ਕੋਈ 5000।
ਕੋਈ ਨਹੀਂ ਹੁੰਦਾ, ਸਾਰੇ ਨੇ ਯਾਰ। ਕੱਲਾ ਬਗਲਾ ਮਾਰੋ ਦਾ ਯਾਰ।
ਜੇ 3 ਮਹੀਨੇ 2 ਮਹੀਨੇ ਚੱਲ ਜੇ ਕੱਲ ਨੂੰ ਲੱਗਿਆ ਫਿਰ ਕਹਿੰਦਾ ਬਾੜੀ ਬਾੜੀ।
ਮੰਗੂਗਾ, ਗੱਲ ਪੱਕੀ ਆ।
ਉਹਦਾ ਵਧਾਊਂਗਾ, ਉਹ ਕਮਾ ਰੇਟ ਵਧਾਊਂਗਾ ਫਿਰ ਰੌਲਾ।
ਉਹਦਾ ਮਰੇਲਕੋਟਲੇ ਤੋਂ ਨਹੀਂ ਚੱਕਦਾ ਯਾਰ, ਇੱਥੋਂ
ਫਾਇਦਾ ਆ ਗਿਆ।
ਜਿਹੜੀ ਚੀਜ਼ ਜਿੱਥੇ ਬਣੀ ਆ ਸਾਲੀ ਉੱਥੇ ਰਹਿਣ
ਪਰ ਆਹ ਗੱਲ ਨਾ ਨਾ ਕਹੋ ਵੀ ਹਾਂ ਸਾਨੂੰ
ਉਹ ਤਾਂ ਔਖੀ ਆ।
ਵੀ ਬਾਹਰ ਨਾ ਕਰੋ 1000 ਦੀਆਂ, ਤੁਸੀਂ ਤਾਂ ਬਾਹਰ ਕਰਕੇ ਫਿਰ ਦੇਣਾ ਪਊਗਾ ਜਦੋਂ ਲਿਖੀ ਦਿੱਤਾ।
ਉਹ ਕੱਲ ਨੂੰ 12 1500 ਮੰਗਣ ਲੱਗ ਜੂ ਅਸੀਂ ਇਹਨਾਂ ਨੂੰ।
ਯਾਰ
ਨਹੀਂ ਫਾਇਦਾ ਕੀ ਵੀਰੇ, ਕੱਲਾ ਬਗਲਾ ਮਾਰੋ ਦਾ, ਕੱਲਾ ਬਗਲਾ ਮਾਰ ਦੋ ਯਾਰ।
ਓਏ ਹੁਣ ਚੱਲਦਾ ਯਾਰ ਕੋਈ ਕੰਮ, ਕੋਈ ਗੱਲ ਤਾਂ ਟਿਕਾਣੇ ਲੱਗੇ ਨਾ।
ਹੱਥ ਲੈ ਜਾਊਗਾ ਬੰਦੇ ਨੇ, ਜੋ ਡਿੱਕੇ ਆ ਗਏ ਆਪਾਂ ਫਿਰ ਅਗਲਾ ਵਧਾਊ।
ਡਿੱਕੇ ਨੂੰ ਕਹੋ ਉੱਥੇ ਹੀ ਆ, ਫਿਰ ਉੱਥੇ ਛੱਡ ਦਿਆ ਕਰੋ।
ਕੰਲਗਾਵਾੜੀ ਫੇਰ ਉੱਥੇ ਆ।
ਜੇ ਪਹਿਲੇ ਪੈਸੇ ਬੰਨੋ, ਪੈਸੇ।
ਪਹਿਲਾਂ ਉਹ ਗੱਲ ਨਹੀਂ ਹੁੰਦਾ ਯਾਰ, ਰੁਪਈਏ ਨਾ ਬੰਨੋ, ਨਾ ਦਿਓ।
ਇੱਕ ਵਾਰੀ ਕਮੇਟੀ ਕਰ ਲਓ।
ਚੱਲ ਆਪਾਂ ਚੱਲਦੇ
ਆਪ ਸਿੱਟ ਗਏ ਦੋ ਵਾਰੀ।
ਆਪਾਂ ਫਾਇਦਾ ਕੀ ਯਾਰ?
ਛੱਡਦੇ ਆ ਜੀ।
ਪਹਿਲਾਂ ਬਗਲਾ ਬਗਲਾ ਮਾਰ ਦੋ ਵੀਰੇ, 8 ਫੁੱਟ ਦਾ ਮਾਰ ਦੋ, ਠੀਕ ਆ? ਤੈਨੂੰ ਪੈਸਾ ਦੇਣਾ ਨਹੀਂ ਯਾਰ।
ਨਹੀਂ ਆਪਾਂ ਫੇਰ ਤਾਂ ਆਪਾਂ ਯਕੀਨ ਮੰਨੀ ਗੱਲ।
ਆਪਾਂ ਠੇਕਾ ਕੋਈ 5 ਸਾਲ ਦਾ ਨਹੀਂ ਦੇਣਾ ਜੀ, 3 ਮਹੀਨਿਆਂ ਦਾ ਦੇਣਾ।
ਚਾਰ ਦੀਵਾਰੀ ਚਾਰ ਦੀਵਾਰੀ ਹੋਊਗੀ, ਇਹ ਨਹੀਂ ਕਹਿੰਦੇ ਵੀ ਚਾਰ ਦੀਵਾਰੀ ਨਹੀਂ ਕਰਨੀ ਅਸੀਂ।
ਯਾਰ ਕੋਈ ਵੀ ਆ, ਜਿਹੜੇ ਹੁਣ ਕਮੇਟੀ ਮੈਂਬਰ ਨੇ ਡੰਗਰ ਹੈਗੇ ਕਿਸੇ ਕੋਲ?
ਇਹਦੇ ਕੋਲ?
ਜਿਹੜੇ ਇੱਥੇ ਬੈਠੇ ਹੁੰਦੇ।
ਵੀਰੇ ਹੈਗਾ, ਮੇਰੇ ਕੋਲ ਵੀ ਹੈਗਾ।
ਤੇਰੇ ਕੋਲ ਹੈਗਾ। ਪਹਿਲਾਂ ਉਹ ਤੇਰਾ ਬਿਮਾਰ ਹੋ ਗਿਆ ਭੈਣ ਦਾ, 20,000 ਤੋਂ ਤੂੰ ਡਾਕਟਰ ਲੈਣਾ ਆਪਾਂ ਨੂੰ।
ਹਾਂ, ਗੱਲ ਇਹ ਵੀ ਸਹੀ ਆ।
1000 ਰੁਪਏ ਦਾ ਤੇਰਾ ਬਹੁਤ ਔਖਾ ਦੇਣਾ।
ਨਾ ਵੀਰੇ, ਔਖਾ ਜਿਹਾ ਫਾਇਦਾ ਗਿਆ।
1000 ਰੁਪਏ ਦੇਣਾ ਭੈਣ ਦਾ ਬਹੁਤ ਔਖਾ।
ਮੇਰਾ ਸਾਹਿਬ ਲੈਣੇ ਯਾਰ।
ਨਹੀਂ ਦੇਣਾ ਤਾਂ ਅਸੀਂ ਦੇਵਾਂਗੇ, ਅਸੀਂ ਲਿਖ ਕੇ ਦਿੰਦੇ ਆ।
ਹੁਣ ਤੂੰ ਐ ਕਰੋ, ਸਾਰੇ ਦਾ ਠੇਕੇ ਲੈ ਲਓ, ਠੇਕੇ ਲਓ, ਦੇ ਦਿਆ ਕਰੋ, ਮਰਜ਼ੀ ਮਰੇ ਨਾ ਮਰੇ, ਠੇਕਾ ਲੈ ਲਓ। ਕੋਈ ਵੀ ਨਹੀਂ ਦਿੰਦਾ।
ਦਿੰਦਾ ਕਿਹੜਾ ਜੇ ਇਹਨੂੰ ਕਿਹਦਾ ਜੀ ਕਰਦਾ ਹੁੰਦਾ ਗਾ।
ਜੇ ਤੇਰੇ ਡੰਗਰ ਤੇ ਨਹੀਂ ਦੇਣਾ, ਉੱਥੇ ਸਟਿਆ ਦੀ ਉੱਥੇ ਤੋਂ ਅਸੀਂ ਚੁਕਾ ਸਕਦੇ ਆ।
ਕੋਈ ਆਦਾ ਮਰਜ਼ੀ ਕਰੀ ਚਲੋ ਯਾਰ।
ਫਿਰ ਤੂੰ ਨਾ ਦੇ, ਜਿਹਦਾ ਹੱਲ ਹੋ ਰਿਹਾ, ਮੰਨ ਲੈ ਵੀ ਮੈਂ ਡੰਗਰ ਉਹਨਾਂ ਨੂੰ ਚੁਕਾਉਣਾ ਤਾਂ ਇਹ ਨਹੀਂ ਚੁਕਾਉਣਾ, ਉਹ ਕੰਲਗਾਵਾੜੀ ਤੋਂ ਉੱਥੇ ਹੀ ਆ।
ਬੰਦਾ ਹੋਰ ਲਿਆਵਾਂਗੇ ਸਰ ਤੂੰ।
ਗੱਲ ਐ ਨਹੀਂ ਜੀ, ਚਾਰ ਦੀਵਾਰੀ ਤੋਂ ਬਿਨਾਂ ਵੀ ਡੰਗਰ ਉੱਥੇ ਜਾਂਦੇ ਨੇ। ਅਸੀਂ।